ਉਹ ਮੈਨੂੰ ਤਾਂ ਪਤਾ ਲੱਗ ਗਿਆ ਸੀ ਪਤਾ ਆ। ਵੀਰੋ, ਦੇਖ ਲਓ, ਜਿਹੜੇ ਤੁਹਾਨੂੰ ਪਰਸੋਂ ਚੌਥੇ ਦੇ ਅਸੀਂ ਪਿੱਟਦੇ ਆ, ਸਾਡੇ ਮਗਰ ਮਰ ਲਓ। ਅਸੀਂ ਕੋਈ ਕੁੱਤੇ ਨਹੀਂ ਸੀ ਜਿਹੜੇ ਭੌਂਕਦੇ ਆ। ਆ ਅੱਜ ਲੰਬੜਦਾਰਾਂ ਦੇ ਖੇਤ ਚ ਅੱਗ ਲੱਗ ਗਈ, ਜੋਲਾਂ ਦੀ ਮਸ਼ੀਨ ਮੱਚ ਚੁੱਕੀ ਆ। ਇਹਦੇ ਹੁਣ ਜ਼ਿੰਮੇਵਾਰ ਤੁਸੀਂ ਪਿੰਡ ਵਾਸੀ ਬਣਦੇ ਹੋ, ਜਿਹੜੇ ਉਦੋਂ ਅਸੀਂ ਭੌਂਕ ਰਹੇ ਆ ਤੁਹਾਨੂੰ। ਇਹਦਾ ਦੱਸੋ ਹੁਣ, ਪੰਚਾਇਤ ਜਵਾਬ ਦਿੰਦੀ ਆ ਜਾਂ ਸਾਨੂੰ ਨਗਰ ਸਾਡਾ ਜਵਾਬ ਦਿੰਦਾ? ਜਿਹੜੀ ਆ ਪੱਚੀ ਤੀਹ ਲੱਖ ਦੀ ਅਗਲੇ ਦੀ ਮਸ਼ੀਨ ਦੀ ਮਾਂ ਚੁੱਟ ਗਈ। ਹੈਗੀ ਆ ਕੋਈ ਜਗ੍ਹਾ ਤੁਹਾਡੇ ਕੋਲ ਜਵਾਬ? ਆ ਜਵਾਬ ਦਵੋ ਹੁਣ ਸਾਨੂੰ। ਪੰਚਾਇਤ ਕਿੱਥੇ ਆ ਸਾਡੀ ਮਰੀ ਹੋਈ? ਆ ਕਾਵਾਂ ਦੀ ਕੁੱਤੀ ਪੰਚਾਇਤ ਕਿੱਥੇ ਆ ਜਿਹੜੀ ਭੈਣ ਚੋਦ ਦੀ ਮਰੀ ਹੋਈ ਆ? ਆ ਸਾਨੂੰ ਜਵਾਬ ਦੇਵੇ। ਸਾਡੀ ਟੈਂਕੀ ਦੀ ਮਾਂ ਚੋਤੀ ਇਹਨਾਂ ਨੇ, ਉਹ ਸਾਡੀ ਟੈਂਕੀ ਦੀ ਮਾਂ ਚੋਦ ਕੇ ਖੜਾਤੀ ਇਹਨਾਂ ਨੇ ਜਮਾ। ਆ ਦੇਵੇ ਜਵਾਬ ਸਾਨੂੰ ਪੰਚਾਇਤ, ਆ ਸਾਡੀ ਜਵਾਬ ਜਵਾਬ ਦੇਵੇ ਇਹ। ਇਹਨਾਂ ਦੀ ਭੈਣ ਦੀ ਲੰਨ ਦੇਵਾਂਗੇ ਪੰਚਾਇਤ ਦੀ। ਆ ਸਾਡੀ ਟੈਂਕੀ ਦੀ ਮਾਂ ਚੋਦ ਕੇ ਖੜਾਤੀ ਇਹਨਾਂ ਨੇ। ਚੌਧਰੀ ਵੱਡੇ ਬਣੇ ਫਿਰਦੇ ਆਏ ਆ, ਆਉਂਦੇ ਆ ਚੌਧਰੀ ਹੁਣ। ਆ ਮੁੱਠੀਆਂ ਭਰ ਕੇ ਪਾਣੀ ਸੜਕੋ ਤੇ। ਇਹ ਕਾਹਦੀ ਖਾਤਰ ਬਣਾਈ ਸੀ? ਕਾਹਦੀ ਖਾਤਰ ਬਣਾਈ ਸੀ ਇਹ? ਘਰੇ ਖੜਾਉਣ ਨੂੰ ਬਣਾਈ ਸੀ? ਇਹਦਾ ਮਤਲਬ ਦੱਸੋ ਕੀ ਆ ਹੁਣ? ਦੱਸੋ ਇਹ ਨਾਲ ਕੀ ਆ? ਕਿਵੇਂ ਪਾਣੀ ਸੜਕੀ ਸੀ ਇਹ ਤੇ? ਸਾਨੂੰ ਕੋਈ ਮਾੜਾ ਜਿਹਾ ਤਰੀਕਾ ਦੇਵੋ। ਇੰਜਣ ਲਾ ਲਾ ਤੁਸੀਂ ਦੋ ਦੋ ਹਜ਼ਾਰ ਦੇ ਘਰੇ ਰੱਖ ਲੈ। ਆ ਕੁੱਤੀਏ ਪੰਚਾਇਤ, ਚਲੋ ਉਦੋਂ ਦੇ ਪਿੱਟਦੇ ਆ, ਮਰ ਜਾਓ ਸਾਡੇ ਨਾਲ, ਮਰ ਜਾਓ। ਕਿਸਾਨਾਂ ਸਾਡੇ ਨਾਲ ਇੱਕ ਨਹੀਂ ਸੁਣੀ ਤੁਸੀਂ। ਉਹ ਪੱਚੀ ਲੱਖ, ਪੱਚੀ ਲੱਖ ਦੇ ਤੁਸੀਂ ਭਾਗੀਦਾਰ ਹੋ ਮੇਰੇ ਪੰਚਾਇਤ ਵਾਲਿਓ।